ਮਨਰੇਗਾ ਸਕੀਮ ਨੂੰ ਲੈ ਕੇ ਬੀਜੇਪੀ ਦੇ ਉੱਤੇ ਕਾਫੀ ਇਲਜ਼ਾਮ ਲੱਗ ਰਹੇ ਨੇ, ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਆਪ ਇੱਕ ਬੀਜੇਪੀ ਦੇ ਨਾਲ ਜੁੜੇ ਹੋਏ ਹੋ?
ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਹੈ ਹਰ ਵੇਲੇ ਡਰਾਮੇਬਾਜ਼ੀ ਕਰਕੇ ਸੜਕਾਂ ਦੇ ਉਤਰਨਾ, ਚਲਦੇ ਸੈਸ਼ਨ ਦਾ ਬਾਈਕਾਟ ਕਰ ਦੇਣਾ। ਇਹ ਸਿਰਫ ਇਹਨਾਂ ਇੰਡੀ ਜਿਹੜੇ ਗਠਬੰਧਨ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਉਹ ਕਰਦੀਆਂ ਡਰਾਮੇਬਾਜ਼ੀ, ਇਹਨਾਂ ਕੋਲ ਹੋਰ ਕੋਈ ਚਾਰਾ ਨਹੀਂ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿੰਨੇ ਕੰਮ ਕੀਤੇ ਨੇ ਇਹਨਾਂ ਤੋਂ ਹਜ਼ਮ ਨਹੀਂ ਹੋ ਰਿਹਾ।
ਇਹ ਤਾਂ ਇਹ ਤਾਂ ਕਹਿੰਦੇ ਕਿ ਵੀ ਗਰੀਬਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਕੇਂਦਰ ਸਰਕਾਰ।
ਸਿਰਫ ਇਲਜ਼ਾਮ ਲਾ ਰਹੇ। ਦੇਖੋ, ਗੱਲ ਇਹ ਹੈ, ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਚੋਂ ਕੋਈ ਪੂਰਾ ਕੀਤਾ? ਇਹ ਪੰਜਾਬ ਦੇ ਵਿੱਚ ਝਾੜੂ ਵਾਲਿਆਂ ਦੀ ਸਰਕਾਰ ਹੈ, ਇਹ ਕਹਿੰਦੇ ਨੇ ਜੀ ਆਪਣਾ ਨਾਂ ਬਦਲਤਾ ਮਨਰੇਗਾ ਦਾ, ਉਹਦੇ ਵਿੱਚ ਕੀ ਕੁਝ ਦਿੱਤਾ ਇਹ ਕਦੇ ਇਹਨਾਂ ਨੇ ਸੋਚਿਆ, ਕਦੇ ਪੜ੍ਹਿਆ? ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ। ਪੰਜਾਬ ਸਰਕਾਰ ਨੇ ਹੁਣ ਕੀ ਡਰਾਮਾ ਰਚਿਆ ਨਵਾਂ? ਪਿੰਡਾਂ ਦੇ ਵਿੱਚ ਇੱਕ ਫਾਰਮ ਤਿਆਰ ਕਰਕੇ ਮਨਰੇਗਾ ਦੇ ਵਰਕਰ ਨੂੰ ਬੁਲਾ ਲਿਆ। ਉਹਨਾਂ ਦੇ ਜਿਹੜੇ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੇ ਹੁੰਦੇ ਨੇ ਜਿਹੜੇ ਸੈਕਟਰੀ ਮਨਰੇਗਾ ਦੇ ਹੁੰਦੇ ਨੇ ਪ੍ਰਾਈਵੇਟ, ਉਹਨਾਂ ਦੇ ਥਰੂ ਮਨਰੇਗਾ ਤੋਂ ਸਾਈਨ ਕਰਵਾ ਕੇ ਉਹ ਵਰਕਰ ਤੋਂ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਹੈ, ਕਿਸੇ ਦੇ ਅੰਗੂਠੇ ਲਵਾ ਰਹੇ, ਕਿਸੇ ਦੇ ਸਾਈਨ ਕਰਵਾ ਰਹੇ ਮੋਦੀ ਜੀ ਦੇ ਖਿਲਾਫ ਵੀ ਮੋਦੀ ਜੀ ਮਨਰੇਗਾ ਦੇ ਖਿਲਾਫ ਨੇ। ਉਹ ਭਾਈ ਜੇ ਅਸੀਂ ਖਿਲਾਫ ਹੁੰਦੇ, ਅਸੀਂ ਇੱਕ ਸੌ ਪੱਚੀ ਦਿਨਾਂ ਦਾ ਗਰੰਟੀ ਦੇ ਨਾਲ ਰੁਜ਼ਗਾਰ ਕਿਉਂ ਦਿੰਦੇ ਸੌ ਦਿਨਾਂ ਤੋਂ ਵਧਾ ਕੇ? ਹਾਂਜੀ, ਪੈਸੇ ਸਾਰੇ ਸੈਂਟਰ ਦੇ ਰਿਹਾ, ਫਿਰ ਅਸੀਂ ਪੈਸੇ ਵਧਾ ਰਹੇ ਹਾਂ। ਲਗਭਗ ਚਾਰ ਸੌ ਰੁਪਏ ਦੇ ਕਰੀਬ ਦਿਹਾੜੀ ਹੈ ਮਨਰੇਗਾ ਵਰਕਰ ਦੀ। ਤੁਸੀਂ ਤਾਂ ਉਹ ਵੀ ਨਹੀਂ ਪੂਰਾ ਕਰ ਸਕਦੇ ਭਾਈ, ਤੁਸੀਂ ਤਾਂ ਮੋਦੀ ਜੀ ਦੇ ਦਾਲ ਚ ਲੂਣ ਵੀ ਨਹੀਂ ਕੰਮਾਂ ਦੇ ਮੁਕਾਬਲੇ ਜੇ ਗੱਲ ਕਰੀਏ।
ਬੀਜੇਪੀ ਨੂੰ ਲੈ ਕੇ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਅਸੀਂ ਵੀ ਜਿਹੜਾ ਕਿ ਹੁਣ ਮਨਰੇਗਾ ਸਕੀਮ ਦੇ ਵਿੱਚ ਪੰਜਾਬ ਸਰਕਾਰ ਨੇ ਹੀ ਸਾਰਿਆਂ ਨਾਲੋਂ ਵੱਧ ਕੰਮ ਦਿੱਤਾ, ਤੇ ਜਿਸ ਦੇ ਵਿੱਚ ਤਰਨ ਸੋਧ ਵੀ ਜਿਹੜੇ ਕਿ ਲਗਾਤਾਰ ਚੈਲੰਜ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੈਸ਼ਨ ਨੂੰ ਤੁਸੀਂ ਕਿਵੇਂ ਆਪਣੀ ਨਜ਼ਰੀਏ ਦੇ ਨਾਲ ਦੇਖਦੇ ਹੋ?
ਦੇਖੋ, ਗੱਲ ਇਹ ਹੈ, ਸੈਸ਼ਨ ਕਰਨ ਕਿਸੇ ਕੰਮ ਵਾਸਤੇ ਕਰਨ, ਇਹ ਕੋਈ ਕੰਮ ਵਾਸਤੇ ਸੈਸ਼ਨ ਸੱਦਿਆ? ਕੰਮ ਚੱਲ ਰਿਹਾ ਮਨਰੇਗਾ ਦਾ, ਮੋਦੀ ਜੀ ਪੈਸੇ ਦੇ ਰਹੇ ਨੇ ਲੋਕਾਂ ਨੂੰ ਸਿੱਧੇ ਖਾਤੇ ਦੇ ਵਿੱਚ। ਚੌਦਵਾਂ ਤੇ ਪੰਦਰਵਾਂ ਚ ਤੁਹਾਨੂੰ ਮੈਂ ਦੱਸਣ ਲੱਗਿਆ, ਚੌਦਵਾਂ ਵਿੱਤ ਕਮਿਸ਼ਨ ਤੇ ਪੰਦਰਵਾਂ ਵਿੱਤ ਕਮਿਸ਼ਨ ਸੈਂਟਰ ਦਾ ਪੈਸਾ ਹੈ। ਕਿਹੜਾ ਪੈਸਾ ਲੱਗਿਆ ਸੈਂਟਰ ਪਿੰਡਾਂ ਦੇ ਵਿੱਚ ਬਈ? ਕਿਹੜਾ ਪਿੰਡਾਂ ਦੇ ਵਿਕਾਸ ਲਈ ਪੈਸਾ ਲੱਗਿਆ? ਅੱਜ ਤਰਾਈਮਾਨ ਤਰਾਈਮਾਨ ਪੰਜਾਬ ਕਰ ਰਿਹਾ ਹੈ, ਪੰਜਾਬ ਨੂੰ ਲੁੱਟ ਕੇ ਖਾ ਗਿਆ ਅਹਿਮਦ ਸ਼ਾਹ ਅਬਦਾਲੀ ਵਾਂਗ। ਸੜਕਾਂ ਟੁੱਟੀਆਂ ਹੋਈਆਂ ਨੇ, ਨਾਲੀਆਂ ਗਲੀਆਂ ਹੈ ਨਹੀਂ, ਗੱਲਾਂ ਇਹ ਮਾਰਦੇ ਨੇ ਵੱਡੀਆਂ ਵੱਡੀਆਂ। ਕਿਹੜਾ ਕੀ ਕਰਤਾ ਬਾਈ ਤੁਸੀਂ? ਪੰਦਰਵਾਂ ਵਿੱਤ ਕਮਿਸ਼ਨ ਦੀ ਹੁਣ ਤਿਆਰੀ ਰੱਖੋ। ਜਿਹੜਾ ਪੈਸਾ ਸੈਂਟਰ ਤੋਂ ਆਇਆ, ਕੱਲੇ ਕੱਲੇ ਦਾ ਹਿਸਾਬ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤੁਹਾਡੇ ਤੋਂ ਲੈਣਾ। ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਨੇ ਚਾਰ ਸਾਲਾਂ ਦੇ ਵਿੱਚ।
ਆ ਸਾਲ ਜੋ ਹੋਰ ਪਿਆ, ਸਾਨੂੰ ਤਾਂ ਇਹ ਫਿਕਰ ਹੈ ਕਿ ਪੰਜਾਬ ਦਾ ਬਣੇਗਾ ਕੀ।
ਹੂੰ
ਅਸੀਂ ਇਹ ਗੱਲ ਤੋਂ ਡਰ ਰਹੇ ਹਾਂ ਕਿਉਂਕਿ ਅਸੀਂ ਚਿੰਤਾ ਕਰਦੇ ਹਾਂ, ਭਾਰਤੀ ਜਨਤਾ ਪਾਰਟੀ ਚਿੰਤਾ ਕਰਦੀ ਇਹ ਵਿਨਾਸ਼ਕਾਰੀ ਨੇ, ਅਸੀਂ ਲੋਕਾਂ ਦੇ ਨਾਲ ਖੜੇ ਹਾਂ।
ਹੂੰ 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 ਹੂੰ
ਇਹ ਵਿਨਾਸ਼ ਕਰਨਾ ਚਾਹੁੰਦੇ ਨੇ ਪੰਜਾਬ ਦਾ ਕੇਜਰੀਵਾਲ ਦੇ ਇਸ਼ਾਰੇ ਤੇ।
ਹੂੰ ਹੂੰ
ਜ਼ੁਬਾਨ ਭਗਵੰਤ ਮਾਨ ਦੀ, ਚਿਹਰਾ ਭਗਵੰਤ ਮਾਨ ਦਾ, ਪਿੱਛੋਂ ਜਿਹੜਾ ਤਿਆਰ ਹੋ ਕੇ ਆਉਂਦਾ ਨਾ ਪ੍ਰੋਪੋਗੰਡਾ, ਸਾਰਾ ਭਗਵੰਤ ਮਾਨ ਜੀ ਬੋਲਦੇ, ਉਹਨਾਂ ਦੇ ਮੂੰਹ ਤੋਂ ਬੁਲਵਾਇਆ ਜਾਂਦਾ।
ਲਗਾਤਾਰ ਚਰਚਾਵਾਂ ਤੇ ਵੀ ਹੋ ਰਹੀਆਂ ਨੇ ਜੀ ਵੀ ਕਿ ਤੁਹਾਡਾ ਅਕਾਲੀ ਦਲ ਦੇ ਨਾਲ ਗੱਠਜੋੜ ਹੋਏਗਾ।
ਚਲੋ ਗੱਲ ਇਹ ਹੈ, ਦੇਖੋ ਜੀ, ਇਹ ਹੈ ਫੈਸਲਾ ਹੈਗਾ ਸਾਡੇ ਹਾਈ ਕਮਾਂਡ ਜੋ, ਅਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਅਸੀਂ ਆਪ ਬਣ ਰਹੇ ਹਾਂ, ਸਾਡਾ ਆਪ ਵਜੂਦ ਹੈ।
ਹੂੰ ਹੂੰ ਹੂੰ
ਸਾਨੂੰ ਸ਼ਹਿਰਾਂ ਤੱਕ ਅਕਾਲੀ ਦਲ ਨੇ ਸੀਮਿਤ ਰੱਖਿਆ, ਅੱਜ ਅਸੀਂ ਪਿੰਡਾਂ ਦੇ ਵਿੱਚ, ਪਿੰਡਾਂ ਸਾਡੇ ਬੂਥ ਲੋਕਾਂ ਨੇ ਲਾਏ, ਤੁਸੀਂ ਯਕੀਨ ਮੰਨੋਗੇ?
ਹੂੰ ਹੂੰ ਜੀ ਜੀ।
ਮੈਂ ਕਹਾਂ ਗੱਲ? ਕਾਫੀ ਦੀਆਂ ਮਸ਼ੀਨਾਂ ਲਾਈਆਂ ਲੋਕਾਂ ਨੇ ਆਪਣੇ ਕੋਲੋਂ, ਬਾਈ ਗੋਡ, ਤੁਹਾਨੂੰ ਫੋਟੋ ਕਹੋ ਤਾਂ ਮੈਂ ਦਿਖਾ ਸਕਦਾ ਤੁਹਾਨੂੰ।
ਹੂੰ ਹੂੰ
ਕਾਫੀ ਦੀਆਂ ਮਸ਼ੀਨਾਂ ਆਪਣੇ ਕੋਲੋਂ ਲਾ ਕੇ ਕਿਸਾਨ ਵੀਰਾਂ ਨੇ ਉਹ ਦੁੱਧ ਡੈਰੀ ਆਪਣੇ ਲਿਆ ਕੇ ਨਾ ਤੇ ਸਾਰਿਆਂ ਨੂੰ ਦੁੱਧ ਪਿਲਾਇਆ, ਕਾਫੀ ਦੀਆਂ ਮਸ਼ੀਨਾਂ ਕਾਫੀ ਪਿਲਾਈ ਬੂਥਾਂ ਦੇ ਉੱਪਰ।
ਹੂੰ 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 ਹੂੰ
ਅਸੀਂ ਕੋਈ ਪੈਸਾ ਦਿੱਤਾ?
ਹੂੰ ਬਾਜਵਾ ਸਾਹਿਬ ਤਾਂ ਇਹ ਵੀ ਕਹਿ ਰਹੇ ਨੇ ਕਿ ਵੀ ਦਿੱਲੀ ਜਾ ਕੇ ਹੁਣ ਧਰਨਾ ਲਾਓ, ਕਹਿੰਦੇ ਅਸੀਂ ਐਵੇਂ ਥੋੜੀ ਨਾ ਗਰੀਬਾਂ ਦਾ ਹੱਕ ਖੋਣ ਦੇਵਾਂਗੇ।
ਲਾ ਲੈਣ ਧਰਨਾ ਜਾ ਕੇ।
ਹੂੰ
ਕਿਹਦੇ ਖਿਲਾਫ ਲਾਉਣਗੇ ਧਰਨਾ?
ਹੂੰ ਹੂੰ
ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ? ਅਸੀਂ ਇਹਨਾਂ ਨੂੰ ਖੁੱਲ੍ਹੇ ਛੁੱਟੀਆਂ ਦੇ ਦਈਏ ਵੀ ਲੁੱਟ ਲਓ ਪੰਜਾਬ, ਵੀ ਪੰਜਾਬ ਦਾ ਪੈਸਾ ਲੁੱਟ ਲਓ, ਭਾਵੇਂ ਮਾਈਨਿੰਗ ਚ ਹੋਵੇ, ਜੋ ਸੈਂਟਰ ਦਾ ਪੈਸਾ, ਜਿਹੜੀਆਂ ਗ੍ਰਾਂਟਾਂ ਆ ਰਹੇ ਲੁੱਟ ਲਓ, ਇਹ ਖੁੱਲ੍ਹੀਆਂ ਛੁੱਟੀਆਂ ਦੇ ਦਈਏ ਫੇਰ ਠੀਕ ਹੈ, ਫਿਰ ਮੋਦੀ ਸਰਕਾਰ ਠੀਕ ਹੈ।
ਹੂੰ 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 ਹੂੰ
ਬਿਲਕੁਲ ਨਹੀਂ ਹੋਣਾ। ਇੱਕ ਦਿਨ ਲਾਓ, ਦੋ ਦਿਨ ਲਾਓ, ਮਹੀਨਾ ਲਾਓ, ਸਾਲ ਲਾਓ ਧਰਨੇ, ਕੁਛ ਨਹੀਂ ਬਣਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਪੱਤਰਕਾਰ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਸਪੈਸ਼ਲ ਅੱਜ ਸੈਸ਼ਨ ਸੱਦਿਆ ਗਿਆ ਜਿਸ ਦੇ ਵਿੱਚ ਪੰਜਾਬ ਦੀ ਸਿਆਸਤ ਪੂਰੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਮਨਰੇਗਾ ਸਕੀਮ ਦਾ ਨਾਮ ਬਦਲਣ ਦੇ ਉੱਤੇ ਜਿਹੜਾ ਕਿ ਸਿਆਸੀ ਮਾਹੌਲ ਵੀ ਪੂਰਾ ਤੱਤਾ ਨਜ਼ਰ ਆ ਰਿਹਾ। ਹਾਲਾਂਕਿ ਉੱਥੇ ਹੀ ਸਾਡੇ ਨਾਲ ਅੱਜ ਐਸਸੀ ਦੇ ਵਾਈਸ ਪ੍ਰਧਾਨ ਜਿਹੜੇ ਕਿ ਅਤੇ ਬਸੀ ਪਠਾਣਾ ਤੋਂ ਹਲਕਾ ਇੰਚਾਰਜ ਕੁਲਦੀਪ ਸਿੰਘ ਸਿੱਧੂਪੁਰ ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ।
ਸਰ, ਮਨਰੇਗਾ ਸਕੀਮ ਨੂੰ ਲੈ ਕੇ ਬੀਜੇਪੀ ਦੇ ਉੱਤੇ ਕਾਫੀ ਇਲਜ਼ਾਮ ਲੱਗ ਰਹੇ ਨੇ, ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਆਪ ਇੱਕ ਬੀਜੇਪੀ ਦੇ ਨਾਲ ਜੁੜੇ ਹੋਏ ਹੋ?
ਦੇਖੋ ਗੱਲ ਇਹ ਹੈ, ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਹੈ ਹਰ ਵੇਲੇ ਡਰਾਮੇਬਾਜ਼ੀ ਕਰਕੇ ਸੜਕਾਂ ਦੇ ਉਤਰਨਾ, ਚਲਦੇ ਸੈਸ਼ਨ ਦਾ ਬਾਈਕਾਟ ਕਰ ਦੇਣਾ।
ਹੂੰ ਹੂੰ ਹੂੰ
ਇਹ ਸਿਰਫ ਇਹਨਾਂ ਇੰਡੀ ਜਿਹੜੇ ਗਠਬੰਧਨ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਉਹ ਕਰਦੀਆਂ ਡਰਾਮੇਬਾਜ਼ੀ, ਇਹਨਾਂ ਕੋਲ ਹੋਰ ਕੋਈ ਚਾਰਾ ਨਹੀਂ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿੰਨੇ ਕੰਮ ਕੀਤੇ ਨੇ ਇਹਨਾਂ ਤੋਂ ਹਜਮ ਨਹੀਂ ਹੋ ਰਿਹਾ ਬਸ।
ਹੂੰ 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 ਇਹ ਤਾਂ ਕਹਿੰਦੇ ਕਿ ਇਹ ਤਾਂ ਕਹਿੰਦੇ ਕਿ ਵੀ ਗਰੀਬਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਕੇਂਦਰ ਸਰਕਾਰ।
ਸਿਰਫ ਇਲਜ਼ਾਮ ਲਾ ਰਹੇ ਨੇ। <laughs> ਦੇਖੋ ਗੱਲ ਇਹ ਹੈ, ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਚੋਂ ਕੋਈ ਪੂਰਾ ਕੀਤਾ?
ਹੂੰ ਹੂੰ
ਇਹ ਪੰਜਾਬ ਦੇ ਵਿੱਚ ਝਾੜੂ ਵਾਲਿਆਂ ਦੀ ਸਰਕਾਰ ਹੈ, ਇਹ ਕਹਿੰਦੇ ਨੇ ਜੀ ਆਪਣਾ ਨਾਂ ਬਦਲਤਾ ਮਨਰੇਗਾ ਦਾ, ਉਹਦੇ ਵਿੱਚ ਕੀ ਕੁਝ ਦਿੱਤਾ ਇਹ ਕਦੇ ਇਹਨਾਂ ਨੇ ਸੋਚਿਆ, ਕਦੇ ਪੜ੍ਹਿਆ?
ਹੂੰ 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 ਹੂੰ
ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ
ਸਿਰਫ ਹੋਰ ਉਹਨਾਂ ਕੋਲ ਕੋਈ ਚਾਰਾ ਨਹੀਂ, ਕਿਉਂਕਿ ਜੀ ਰਾਮ ਜੀ ਬਦਲ ਕੇ ਜਿਹੜੀਆਂ ਧਾਂਦਲੀਆਂ ਨੀਚੇ ਲੈਵਲ ਤੇ ਹੋ ਰਹੀਆਂ ਸੀ, ਨਾਮ ਕਿਸੇ ਹੋਰ ਦਾ, ਪੈਸੇ ਕਿਸੇ ਹੋਰ ਦੇ ਖਾਤੇ ਦੇ ਵਿੱਚ, ਠੀਕ ਹੈ ਜੀ, ਹਾਜ਼ਰੀ ਕਿਸੇ ਹੋਰ ਦੀ, ਇਹ ਕੰਮ ਕਰ ਰਹੇ ਸੀ। ਲਗਾਤਾਰ ਸ਼ਿਕਾਇਤਾਂ ਤੋਂ ਬਾਅਦ ਕੇਂਦਰ ਦੀ ਸਰਕਾਰ ਨੇ ਫੈਸਲਾ ਲਿਆ, ਨਾਮ ਤਾਂ ਬਦਲੇ ਹੀ ਆ, ਉਹਦੇ ਨਾਲ ਇੱਕ ਸੌ ਪੱਚੀ ਦਿਨਾਂ ਦਾ ਸੌ ਦਿਨਾਂ ਤੋਂ ਵਧਾ ਕੇ ਰੁਜ਼ਗਾਰ ਗਰੰਟੀ ਦੇ ਨਾਲ ਦਿੱਤਾ। ਉਹ ਕਿਹਨੇ ਦਿੱਤਾ? ਉਹ ਕਦੇ ਗੱਲ ਕੀਤੀ ਉਹਨਾਂ ਨੇ ਲੋਕਾਂ ਦੇ ਵਿੱਚ ਜਾ ਕੇ? ਪੰਜਾਬ ਸਰਕਾਰ ਨੇ ਹੁਣ ਕੀ ਡਰਾਮਾ ਰਚਿਆ ਨਵਾਂ? ਪਿੰਡਾਂ ਦੇ ਵਿੱਚ ਇੱਕ ਫਾਰਮ ਤਿਆਰ ਕਰਕੇ ਮਨਰੇਗਾ ਦੇ ਵਰਕਰ ਨੂੰ ਬੁਲਾ ਲਿਆ। ਉਹਨਾਂ ਦੇ ਜਿਹੜੇ ਤੇ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੇ ਹੁੰਦੇ ਨੇ ਜਿਹੜੇ ਸੈਕਟਰੀ ਮਨਰੇਗਾ ਦੇ ਹੁੰਦੇ ਨੇ ਪ੍ਰਾਈਵੇਟ, ਉਹਨਾਂ ਦੇ ਥਰੂ ਮਨਰੇਗਾ ਤੋਂ ਸਾਈਨ ਕਰਵਾ ਕੇ ਉਹ ਵਰਕਰ ਤੋਂ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਹੈ ਕਿ ਕਿਸੇ ਦੇ ਅੰਗੂਠੇ ਲਵਾ ਰਹੇ, ਕਿਸੇ ਦੇ ਸਾਈਨ ਕਰਵਾ ਰਹੇ ਮੋਦੀ ਜੀ ਦੇ ਖਿਲਾਫ, ਵੀ ਮੋਦੀ ਜੀ ਮਨਰੇਗਾ ਦੇ ਖਿਲਾਫ ਨੇ। ਉਹ ਭਾਈ ਜੇ ਅਸੀਂ ਖਿਲਾਫ ਹੁੰਦੇ, ਅਸੀਂ ਇੱਕ ਸੌ ਪੱਚੀ ਦਿਨਾਂ ਦਾ ਗਰੰਟੀ ਦੇ ਨਾਲ ਰੁਜ਼ਗਾਰ ਕਿਉਂ ਦਿੰਦੇ ਸੌ ਦਿਨਾਂ ਤੋਂ ਵਧਾ ਕੇ? ਹਾਂਜੀ, ਪੈਸੇ ਸਾਰੇ ਸੈਂਟਰ ਦੇ ਰਿਹਾ, ਫਿਰ ਅਸੀਂ ਪੈਸੇ ਵਧਾ ਰਹੇ ਹਾਂ। ਲਗਭਗ ਚਾਰ ਸੌ ਰੁਪਏ ਦੇ ਕਰੀਬ ਦਿਹਾੜੀ ਹੈ ਮਨਰੇਗਾ ਵਰਕਰ ਦੀ। ਤੁਸੀਂ ਤਾਂ ਉਹ ਵੀ ਨਹੀਂ ਪੂਰਾ ਕਰ ਸਕਦੇ ਭਾਈ, ਤੁਸੀਂ ਤਾਂ ਮੋਦੀ ਜੀ ਦੇ ਦਾਲ ਚ ਲੂਣ ਵੀ ਨਹੀਂ ਕੰਮਾਂ ਦੇ ਮੁਕਾਬਲੇ ਜੇ ਗੱਲ ਕਰੀਏ, ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਡਰਾਮੇਬਾਜ਼ੀ ਕਰਨੀ ਕਰੀ ਜਾਓ, ਤੁਹਾਨੂੰ ਕੋਈ ਨਹੀਂ ਨੋਟਿਸ ਕਰਦਾ। ਆਮ ਜਨਤਾ ਹੁਣ ਕੰਮ ਦੇਖਦੀ ਹੈ ਕਿ ਕੰਮ ਕੌਣ ਕਰ ਰਿਹਾ ਹੈ, ਗਰੀਬਾਂ ਨੂੰ ਘਰ ਬਣਾ ਕੇ ਕੌਣ ਦੇ ਰਿਹਾ, ਗਰੀਬਾਂ ਦੇ ਨਾਲ ਕੌਣ ਖੜਾ ਹੈ। ਪੰਜਾਬ ਦੇ ਮੁੱਦਿਆਂ ਦੇ ਧਿਆਨ ਨਾਲ ਭੜਕਾਓ ਭਗਵੰਤ ਮਾਨ ਜੀ, ਪੰਜਾਬ ਦੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਕਰੋ।
ਹੂੰ ਉਹ ਤਾਂ ਕਹਿੰਦੇ ਕਿ ਅਸੀਂ ਸਾਰੇ ਵਾਅਦੇ ਪੂਰੇ ਕਰ ਰਹੇ ਹਾਂ, ਬੀਜੇਪੀ ਹੈ ਜਿਹੜੀ ਗਰੀਬਾਂ ਦੇ ਕਦੇ ਹੱਕ ਦੇ ਵਿੱਚ ਖੜੀ ਹੀ ਨਹੀਂ।
ਨਹੀਂ, ਕਿਹੜਾ ਵਾਅਦਾ ਪੂਰਾ ਕੀਤਾ ਇਹਨਾਂ ਨੇ? ਕਿਹਾ ਸੀ ਰੁਜ਼ਗਾਰ ਦੇਵਾਂਗੇ, ਪੰਜਾਬ ਚੋਂ ਨਸ਼ਾ ਖਤਮ ਕਰਾਂਗੇ, ਹਾਂਜੀ, ਪੰਜਾਬ ਚੋਂ ਜਿਹੜਾ ਗੈਂਗ ਵਾਰ ਖਤਮ ਕਰਾਂਗੇ। ਕਿਹੜਾ ਖਤਮ ਹੋਇਆ? ਕੀ ਖਤਮ ਹੋਇਆ ਮੈਨੂੰ ਦੱਸਿਓ? ਕਿਹੜੇ ਕਿਹਨਾਂ ਨੂੰ ਰੁਜ਼ਗਾਰ ਮਿਲਿਆ? ਉਹ ਭਗਵੰਤ ਮਾਨ ਜੀ ਦੇ ਜ਼ਿਲ੍ਹੇ ਦੇ ਵਿੱਚ ਘਰ ਦੇ ਬਾਹਰ ਉਹ ਬੈਠੇ ਨੇ, ਕਹਿੰਦੇ ਰੁਜ਼ਗਾਰ ਦਿਓ, ਉਹ ਗਾਲਾਂ ਕੱਢ ਰਹੇ ਨੇ, ਪੱਕਾ ਧਰਨਾ ਲਾਇਆ ਉਹਨਾਂ ਨੇ। ਤੁਸੀਂ ਪਤਾ ਕਰਵਾਓ ਜਾ ਕੇ, ਤੁਸੀਂ ਪੱਤਰਕਾਰ ਹੋ, ਕੀ ਪੂਰਾ ਕੀਤਾ ਉਹਨਾਂ ਨੇ? ਕਿਹੜਾ ਨਸ਼ਾ ਖਤਮ ਹੋਇਆ ਬਾਈ? ਕਿਹੜੇ ਬੰਦੇ ਨੂੰ ਰੁਜ਼ਗਾਰ ਮਿਲਿਆ ਬਾਈ? ਕਿਹੜੇ ਪੰਜਾਬ ਦੀ ਅਰਥ ਵਿਵਸਥਾ ਮਜ਼ਬੂਤ ਹੋਈ ਹੈ? ਅੱਜ ਪੰਜਾਬ ਅਠਾਰਵੇਂ ਨੰਬਰ ਤੇ ਹੈ ਅਰਥ ਵਿਵਸਥਾ ਦੇ ਪੱਖੋਂ। ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਨੇ ਚਾਰ ਸਾਲਾਂ ਦੇ ਵਿੱਚ। ਆਹ ਸਾਲ ਜੋ ਹੋਰ ਪਿਆ, ਸਾਨੂੰ ਤਾਂ ਇਹ ਫਿਕਰ ਹੈ ਕਿ ਪੰਜਾਬ ਦਾ ਬਣੇਗਾ ਕੀ। ਅਸੀਂ ਇਹ ਗੱਲ ਤੋਂ ਡਰ ਰਹੇ ਹਾਂ ਕਿਉਂਕਿ ਅਸੀਂ ਚਿੰਤਾ ਕਰਦੇ ਹਾਂ, ਭਾਰਤੀ ਜਨਤਾ ਪਾਰਟੀ ਚਿੰਤਾ ਕਰਦੀ ਹੈ। ਇਹ ਵਿਨਾਸ਼ਕਾਰੀ ਨੇ, ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਇਹ ਵਿਨਾਸ਼ ਕਰਨਾ ਚਾਹੁੰਦੇ ਨੇ ਪੰਜਾਬ ਦਾ ਕੇਜਰੀਵਾਲ ਦੇ ਇਸ਼ਾਰੇ ਤੇ। ਜ਼ਬਾਨ ਭਗਵੰਤ ਮਾਨ ਦੀ, ਚਿਹਰਾ ਭਗਵੰਤ ਮਾਨ ਦਾ, ਪਿੱਛੋਂ ਜਿਹੜਾ ਤਿਆਰ ਹੋ ਕੇ ਆਉਂਦਾ ਨਾ ਪ੍ਰੋਪੋਗੰਡਾ, ਸਾਰਾ ਭਗਵੰਤ ਮਾਨ ਜੀ ਬੋਲਦੇ, ਉਹਨਾਂ ਦੇ ਮੂੰਹ ਤੋਂ ਬੁਲਵਾਇਆ ਜਾਂਦਾ। ਕੇਂਦਰ ਨੇ ਕਦੇ ਨਹੀਂ ਮਾੜਾ ਕੀਤਾ, ਨਾ ਕੇਂਦਰ ਨੇ ਮਾੜਾ ਕਰਨਾ। ਸਾਨੂੰ ਕੀ ਜ਼ਰੂਰਤ ਪਈ ਹੈ ਬਈ? ਸਾਡੀ ਭਾਵੇਂ ਪੰਜਾਬ 'ਚ ਸਰਕਾਰ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਅਨੇਕਾਂ ਸਕੀਮਾਂ ਚਲਾਈਆਂ। ਜਿਉਂ ਸਾਡੇ ਕੈਂਪ ਚੱਲਦੇ ਸੀਗੇ ਲੋਕ ਭਲਾਈ ਗਰੀਬਾਂ ਵਾਸਤੇ ਕੈਂਪ, ਉਹ ਇਹਨਾਂ ਨੇ ਬੰਦ ਕਰਵਾਤੇ। ਡਰਦਿਆਂ ਨੇ ਵੀ ਇੰਨੀਆਂ ਸਕੀਮਾਂ ਕੇਂਦਰ ਦੀਆਂ ਲੋਕਾਂ ਨੂੰ ਪਤਾ ਨਾ ਲੱਗ ਜਾਣ, ਆਪ ਤਾਂ ਦੱਸਦੇ ਨਹੀਂ, ਹੁਣ ਅਸੀਂ ਵੀ ਨਾ ਦੱਸੀਏ। ਸਾਡੇ ਕੈਂਪ ਬੰਦ ਕਰਵਾਤੇ, ਕੱਲ ਨੂੰ ਮਨਰੇਗਾ ਪਿੱਛੇ ਕਰ ਰਹੇ ਨੇ, ਗੁੰਮਰਾਹ ਕਰਨ ਪ੍ਰਚਾਰ ਕਰ ਰਹੇ ਨੇ, ਪਰ ਪੰਜਾਬ ਦੇ ਲੋਕ ਜਾਣਦੇ ਨੇ, ਸਾਡੀਆਂ ਭੈਣਾਂ ਜਾਣਦੀਆਂ ਨੇ, ਸਾਡੇ ਵੀਰ ਜਾਣਦੇ ਨੇ ਵੀ ਮੋਦੀ ਹੈ ਇੱਕ ਜਿਹਨੇ ਦੇਸ਼ ਨੂੰ ਸਾਂਭ ਕੇ ਰੱਖਿਆ, ਬੁੱਕਲ 'ਚ ਲੈ ਕੇ ਰੱਖਿਆ। ਪ੍ਰਧਾਨ ਮੰਤਰੀ ਤਾਂ ਪਹਿਲਾਂ ਵੀ ਬਹੁਤ ਰਹੇ ਨੇ, ਪਰ ਐਡਾ ਕੰਮ ਨਹੀਂ ਉਹਨਾਂ ਨੇ ਕੀਤਾ। ਇੱਕ ਵੀ ਦਿਨ ਛੁੱਟੀ ਨਹੀਂ ਹੈ ਪ੍ਰਧਾਨ ਮੰਤਰੀ ਜੀ ਦੀ, ਇੱਕ ਦਿਨ ਵੀ ਕੰਮ ਕੀਤਾ, ਕਰਕੇ ਦਿਖਾ ਰਹੇ ਨੇ ਔਰ ਹੋਰ ਵੀ ਕਰਾਂਗੇ। ਪੰਜਾਬ ਨੂੰ ਵਿਕਸਿਤ ਬਣਾਉਣ ਸਾਨੂੰ ਇਹ ਜਿੰਨੇ ਮਰਜ਼ੀ ਡਰਾਮੇ ਕਰੀ ਜਾਣ ਇੰਡੀ ਗਠਬੰਧਨ ਵਾਲੇ, ਕਿਉਂਕਿ ਕਾਂਗਰਸ ਵੀ ਵਿੱਚੇ ਮਿਲੀ ਹੈ, ਵਿੱਚੇ ਝਾੜੂ ਵਾਲੇ ਮਿਲੇ, ਵਿੱਚੇ ਹੋਰ ਪਾਰਟੀਆਂ ਨੇ, ਛੋਟੀਆਂ ਮੋਟੀਆਂ ਪਾਰਟੀਆਂ ਦਾ ਉੱਪਰ ਅਲਾਇੰਸ ਹੈ, ਇਹ ਜੋ ਮਰਜ਼ੀ ਕਰੀ ਜਾਣ, ਗਠਬੰਧਨ ਆ ਉੱਪਰ, ਇਹ ਜੋ ਮਰਜ਼ੀ ਕਰਨ, ਪੰਜਾਬ ਦੇ ਲੋਕ ਜਾਣਦੇ।
ਹੂੰ ਦੂਜੇ ਪਾਸੇ ਦੇਖਿਆ ਜਾਵੇ ਤਾਂ ਅੱਜ ਸਪੈਸ਼ਲ ਸੈਸ਼ਨ ਵੀ ਸੱਦਿਆ ਗਿਆ, ਜਿਸ ਦੇ ਵਿੱਚ ਲਗਾਤਾਰ ਬੀਜੇਪੀ ਨੂੰ ਲੈ ਕੇ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਅਸੀਂ ਵੀ ਜਿਹੜਾ ਕਿ ਹੁਣ ਮਨਰੇਗਾ ਸਕੀਮ ਦੇ ਵਿੱਚ ਪੰਜਾਬ ਸਰਕਾਰ ਨੇ ਹੀ ਸਾਰਿਆਂ ਨਾਲੋਂ ਵੱਧ ਕੰਮ ਦਿੱਤਾ, ਤੇ ਜਿਸ ਦੇ ਵਿੱਚ ਤਰਨ ਸੋਧ ਵੀ ਜਿਹੜੇ ਕਿ ਲਗਾਤਾਰ ਚੈਲੰਜ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੈਸ਼ਨ ਨੂੰ ਤੁਸੀਂ ਕਿਵੇਂ ਆਪਣੀ ਨਜ਼ਰੀਏ ਦੇ ਨਾਲ ਦੇਖਦੇ ਹੋ ਜੀ?
ਦੇਖੋ, ਗੱਲ ਇਹ ਹੈ, ਸੈਸ਼ਨ ਕਰਨ ਕਿਸੇ ਕੰਮ ਵਾਸਤੇ ਕਰਨ, ਇਹ ਕੋਈ ਕੰਮ ਵਾਸਤੇ ਸੈਸ਼ਨ ਸੱਦਿਆ? ਕੰਮ ਚੱਲ ਰਿਹਾ ਮਨਰੇਗਾ ਦਾ, ਮੋਦੀ ਜੀ ਪੈਸੇ ਦੇ ਰਹੇ ਨੇ ਲੋਕਾਂ ਨੂੰ ਸਿੱਧੇ ਖਾਤੇ ਦੇ ਵਿੱਚ। ਚੌਦਵਾਂ ਤੇ ਪੰਦਰਵਾਂ ਚ ਤੁਹਾਨੂੰ ਮੈਂ ਦੱਸਣ ਲੱਗਿਆ, ਚੌਦਵਾਂ ਵਿੱਤ ਕਮਿਸ਼ਨ ਤੇ ਪੰਦਰਵਾਂ ਵਿੱਤ ਕਮਿਸ਼ਨ ਸੈਂਟਰ ਦਾ ਪੈਸਾ ਆ। ਕਿਹੜਾ ਪੈਸਾ ਲੱਗਿਆ ਸੈਂਟਰ ਪਿੰਡਾਂ ਦੇ ਵਿੱਚ ਬਈ? ਕਿਹੜਾ ਪਿੰਡਾਂ ਦੇ ਵਿਕਾਸ ਲਈ ਪੈਸਾ ਲੱਗਿਆ? ਅੱਜ ਤਰਾਈਮਾਨ ਤਰਾਈਮਾਨ ਪੰਜਾਬ ਕਰ ਰਿਹਾ ਹੈ, ਪੰਜਾਬ ਨੂੰ ਲੁੱਟ ਕੇ ਖਾ ਗਿਆ ਅਮਿਤ ਸ਼ਾਹ ਅਬਦਾਲੀ ਬਾਦ। ਸੜਕਾਂ ਟੁੱਟੀਆਂ ਹੋਈਆਂ ਨੇ, ਨਾਲੀਆਂ ਗਲੀਆਂ ਹੈ ਨਹੀਂ, ਗੱਲਾਂ ਇਹ ਮਾਰਦੇ ਨੇ ਵੱਡੀਆਂ ਵੱਡੀਆਂ। ਕਿਹੜਾ ਕੀ ਕਰਤਾ ਬਾਈ ਤੁਸੀਂ? ਪੰਦਰਵਾਂ ਵਿੱਤ ਕਮਿਸ਼ਨ ਦੀ ਹੁਣ ਤਿਆਰੀ ਰੱਖੋ। ਜਿਹੜਾ ਪੈਸਾ ਸੈਂਟਰ ਤੋਂ ਆਇਆ, ਕੱਲੇ ਕੱਲੇ ਦਾ ਹਿਸਾਬ ਦੇ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤੁਹਾਡੇ ਤੋਂ ਲੈਣਾ। ਨਾ ਖਾਊਂਗਾ ਨਾ ਖਾਣੇ ਦੂੰਗਾ, ਉਹਨਾਂ ਦਾ ਨਾਰਾ ਹੈ। ਖਾਣ ਨਹੀਂ ਦੇਣਾ ਚੁਆਨੀ ਵੀ, ਸਾਰੇ ਲਵਾਵਾਂਗੇ ਪਿੰਡਾਂ 'ਚ ਇੱਕ ਇੱਕ ਰੁਪਈਆ। ਜੇ ਕਿਤੇ ਗੜਬੜੀ ਹੋਈ, ਆ ਮਨਰੇਗਾ 'ਚ ਗੜਬੜੀ ਹੋਈ ਸੀ, ਥੱਲੇ ਧਾਂਦਲੀ ਹੋਈ, ਤੇ ਜਦੋਂ ਰਿਪੋਰਟ ਪ੍ਰਧਾਨ ਮੰਤਰੀ ਜੀ ਕੋਲ ਗਈ ਤਾਂ ਉਹਨੇ ਬਿਲਕੁਲ ਐਕਸ਼ਨ ਲਿਆ, ਐਕਸ਼ਨ ਲਿਆ, ਇੱਕ ਸੌ ਪੱਚੀ ਦਿਨਾਂ ਦਾ ਰੁਜ਼ਗਾਰ ਵੀ ਦਿੱਤਾ ਗਰੰਟੀ ਦੇ ਨਾਲ। ਹੁਣ ਮੈਨੂੰ ਦੱਸੋ, ਮੈਂ ਗਰਾਊਂਡ ਦਾ ਲੀਡਰ ਹਾਂ, ਮੈਂ ਗਰਾਊਂਡ ਤੇ ਜਾ ਕੇ ਦੇਖਦਾ, ਮਨਰੇਗਾ ਭੈਣਾਂ ਨਾਲ ਗੱਲ ਕਰਦਾ ਜਾ ਕੇ, ਉਹਨਾਂ ਦੀ ਸਮੱਸਿਆ ਨੂੰ ਸੁਣਦਾ। ਸੱਚੀ ਗੱਲ ਮੈਂ ਕਹਿਣਾ, ਸ਼ਹੀਦਾਂ ਧਰਤੀ ਤੇ ਬੈਠਾ, ਕਿਸੇ ਨੂੰ ਸੌ ਦਿਨ ਪੂਰਾ ਨਹੀਂ ਮਿਲਿਆ ਰੁਜ਼ਗਾਰ ਕਿਸੇ ਦਿਨ। ਉਹ ਕਿੱਥੇ ਜਾ ਰਿਹਾ ਸੌ ਦਿਨ ਦਾ ਪੈਸਾ ਬਈ?
ਉਹ ਸੌ ਦਿਨ ਕੀ ਕਹਿੰਦੇ ਸਾਨੂੰ ਵੀਹ ਦਿਨ ਮਿਲੇ ਜੀ, ਕੀ ਕਹਿੰਦੇ ਸਾਨੂੰ ਤੀਹ ਦਿਨ ਮਿਲੇ ਜੀ, ਸੱਤਰ ਦਿਨ ਕਿੱਥੇ ਨੇ?
ਹੂੰ।
ਉਹ ਧਾਂਦਲੀ ਖਤਮ ਕੀਤੀ ਹੈ ਮੋਦੀ ਜੀ ਨੇ।
ਹੂੰ।
ਆਉਣ ਵਾਲੇ ਦਿਨਾਂ 'ਚ ਦੇਖਿਓ, ਇਹ ਕਹਿੰਦੇ ਨੇ ਡਿਜੀਟਲ ਦੀ ਗੱਲ ਕਰਦੇ ਨੇ, ਵਾਕਿਆ ਡਿਜੀਟਲ ਬਣਾ ਦੇਣਾ।
ਖੁਲਾਸੇ ਹੋਣਗੇ ਬਾਹਰ, ਹੂੰ।
ਤੁਸੀਂ ਬੇਫਿਕਰ ਰਹੋ, ਬਾਇਓਮੈਟ੍ਰਿਕ ਕੰਮ ਹੋਣਾ ਹੈ।
ਹੂੰ।
ਇਹ ਜੋ ਮਰਜ਼ੀ ਕਰੀ ਜਾਣ, ਪੈਸਾ ਨਹੀਂ ਖਾਣ ਦੇਣਾ ਇਹਨਾਂ ਨੂੰ, ਇੱਕ ਰੁਪਈਆ ਵੀ।
ਹੂੰ। ਹੂੰ।
ਅਸੀਂ ਇਹ ਨਹੀਂ ਦੱਸਦੇ ਸਕੀਮਾਂ ਸੈਂਟਰ ਦੀਆਂ, ਅਸੀਂ ਦੱਸਾਂਗੇ, ਅਸੀਂ ਪਿੰਡਾਂ ਜਾ ਜਾ ਕੇ ਦੱਸਾਂਗੇ, ਸਾਡੇ ਕੈਂਪ ਬੰਦ ਕਰਵਾ ਸਕਦੇ ਨੇ, ਦਿਲਾਂ 'ਚ ਨਹੀਂ ਰੋਕ ਸਕਦੇ ਲੋਕਾਂ ਦੇ ਵੜਨ।
ਹੂੰ। ਹੂੰ। ਕਿਤੇ ਹੁਣ ਐਵੇਂ ਨਾ ਨਾ ਹੋਵੇ ਜਿਵੇਂ ਮਨਰੇਗਾ ਸਕੀਮ ਨੂੰ ਲੈ ਕੇ ਵੀ ਲਗਾਤਾਰ ਪੁਲਿਸ ਦਾ ਧਰਨਾ ਲਾਇਆ ਜਾਵੇ ਵੀ ਪੁਲਿਸ ਚੱਕ ਰਹੀ ਆ, ਕਿਉਂਕਿ ਜਦੋਂ ਵੀ ਬੀਜੇਪੀ ਧਰਨਾ ਦੇਣ ਦੀ ਕੋਸ਼ਿਸ਼ ਕਰਦੀ ਆ ਤਾਂ ਇਦਾਂ ਹੀ ਹੁੰਦਾ ਕਿ ਪੰਜਾਬ ਪੁਲਿਸ ਉਹਨਾਂ ਨੂੰ ਘੇਰਦੀ ਜ਼ਰੂਰ ਹੈ।
ਕਿੰਨਾ ਕੁ ਚੱਕ ਲੈਣਗੇ ਸਾਨੂੰ, ਕਿੰਨਾ ਕਿਤੇ ਬੰਦ ਕਰ ਦੇਣਗੇ ਸਾਨੂੰ ਜੇਲ੍ਹਾਂ 'ਚ।
ਹੂੰ।
ਅੱਠ ਦਸ ਮਹੀਨੇ ਦਾ ਸਮਾਂ ਰਹਿ ਗਿਆ ਇਹਨਾਂ ਕੋਲ।
ਹੂੰ।
ਸਰਕਾਰ ਆ ਰਹੀ ਹੈ ਮੋਦੀ ਜੀ ਦੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਰਹੀ।
ਹੂੰ।
ਫਿਰ ਅਸੀਂ ਦੇਖਾਂਗੇ, ਲੋਕ ਕਹਿ ਰਹੇ ਨੇ, ਮੈਂ ਨਹੀਂ ਕਹਿੰਦਾ, ਲੋਕ ਕਹਿ ਰਹੇ ਨੇ।
ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਹੂੰ। ਹੂੰ।
ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਸਾਢੇ ਛੇ ਪਰਸੈਂਟ ਵੋਟ ਪਈ।
ਹੂੰ ਹੂੰ। ਤੁਸੀਂ ਵੀ ਦੋ ਬਲਾਕ ਸੰਮਤੀ ਤੁਸੀਂ ਵੀ ਦੋ ਬਲਾਕ ਸੰਮਤੀਆਂ ਜਿੱਤੇ ਹੋ।
ਹਾਂਜੀ ਬਿਲਕੁਲ ਜਿੱਤੇ, ਮੈਂ ਵਿਧਾਨ ਸਭਾ ਬਸੀ ਪਠਾਣਾ 'ਚ ਮੈਂ ਸੇਵਾ ਕਰ ਰਿਹਾ ਬੀਜੇਪੀ ਵੱਲੋਂ।
ਹੂੰ।
ਅਸੀਂ ਜਿੱਤੇ, ਅਸੀਂ ਕੋਈ ਧੱਕੇ ਕੀਤੇ ਨੇ?
ਹੂੰ।
ਸਾਡੀਆਂ ਸੱਤ ਫਾਈਲਾਂ ਚੱਕ ਕੇ ਰਿਜੈਕਟ ਕਰਵਾਤੀਆਂ।
ਲਗਾਤਾਰ ਚਰਚਾਵਾਂ ਤੇ ਵੀ ਹੋ ਰਹੀਆਂ ਨੇ ਜੀ ਵੀ ਕਿ ਤੁਹਾਡਾ ਅਕਾਲੀ ਦਲ ਦੇ ਨਾਲ ਗੱਠਜੋੜ ਹੋਏਗਾ।
ਚਲੋ ਗੱਲ ਇਹ ਹੈ, ਦੇਖੋ ਜੀ, ਇਹ ਹੈ ਫੈਸਲਾ ਹੈਗਾ ਸਾਡੇ ਹਾਈ ਕਮਾਂਡ ਦਾ।
ਹੂੰ।
ਜੋ ਅਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਅਸੀਂ ਆਪ ਬਣ ਰਹੇ ਹਾਂ, ਸਾਡਾ ਆਪ ਵਜੂਦ ਹੈ।
ਹੂੰ। ਹੂੰ।
ਸਾਨੂੰ ਸ਼ਹਿਰਾਂ ਤੱਕ ਅਕਾਲੀ ਦਲ ਨੇ ਸੀਮਿਤ ਰੱਖਿਆ, ਅੱਜ ਅਸੀਂ ਪਿੰਡਾਂ ਦੇ ਵਿੱਚ, ਪਿੰਡਾਂ ਸਾਡੇ ਬੂਥ ਲੋਕਾਂ ਨੇ ਲਾਏ, ਤੁਸੀਂ ਯਕੀਨ ਮੰਨੋਗੇ?
ਹੂੰ। ਹੂੰ।
ਮੈਂ ਕਹਾਂ ਗੱਲ?
ਜੀ ਜੀ।
ਕਾਫੀ ਦੀਆਂ ਮਸ਼ੀਨਾਂ ਲਾਈਆਂ ਲੋਕਾਂ ਨੇ ਆਪਣੇ ਕੋਲੋਂ, ਬਾਈ ਗੋਡ।
ਹੂੰ।
ਤੁਹਾਨੂੰ ਫੋਟੋ ਕਹੋ ਤਾਂ ਮੈਂ ਦਿਖਾ ਸਕਦਾ ਤੁਹਾਨੂੰ।
ਹੂੰ।
ਕਾਫੀ ਦੀਆਂ ਮਸ਼ੀਨਾਂ ਆਪਣੇ ਕੋਲੋਂ ਲਾ ਕੇ ਕਿਸਾਨ ਵੀਰਾਂ ਨੇ ਉਹ ਦੁੱਧ ਡੈਰੀ ਆਪਣੇ ਲਿਆ ਕੇ ਨਾ ਤੇ ਸਾਰਿਆਂ ਨੂੰ ਦੁੱਧ ਪਿਲਾਇਆ, ਕਾਫੀ ਦੀਆਂ ਮਸ਼ੀਨਾਂ ਕਾਫੀ ਪਿਲਾਈ ਬੂਥਾਂ ਦੇ ਉੱਪਰ।
ਹੂੰ। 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 ਹੂੰ।
ਅਸੀਂ ਕੋਈ ਪੈਸਾ ਦਿੱਤਾ?
ਹੂੰ।
ਸਿਰਫ ਪਿਆਰ ਖੱਟਿਆ ਮੋਦੀ ਜੀ ਨੇ। ਇਹ ਝੰਡਾ ਨਹੀਂ ਸੀ ਜਾਣਦੇ ਪਿੰਡਾਂ ਦੇ ਵਿੱਚ, ਸਾਡੇ ਝੰਡੇ ਗਏ, ਲੋਕਾਂ ਨੇ ਬੂਥ ਲਾਏ ਨੇ।
ਹੂੰ। ਹੂੰ।
ਮੈਂ ਉਹੀ ਗੱਲ ਕਰ ਰਿਹਾ ਸੀ, ਦੋ ਹਜ਼ਾਰ ਬਾਈ ਦੇ ਵਿੱਚ ਸਾਡਾ ਵੋਟ ਜਿਹੜਾ ਪਰਸੈਂਟ ਸੀ ਨਾ ਸਾਢੇ ਛੇ ਪਰਸੈਂਟ ਸੀ, ਦੋ ਹਜ਼ਾਰ ਚੌਵੀ ਦੇ ਵਿੱਚ ਸਾਢੇ ਅਠਾਰਾਂ ਪਰਸੈਂਟ।
ਹੂੰ। ਹੂੰ। ਹੂੰ।
ਅੱਜ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਈ ਹੋਈਆਂ ਨੇ, ਕੱਢੋ, ਅਸੀਂ ਜਿੱਤੇ ਵੀ ਹੈ, ਕੁਝ ਸੀਟਾਂ ਤਾਂ ਸਾਡੀਆਂ ਇਹਨਾਂ ਨੇ ਹਰਵਾਤੀਆਂ।
ਹੂੰ। ਹੂੰ।
ਰਾਤ ਦੇ ਬਾਰਾਂ ਦੋ ਦੋ ਵਜੇ ਤੱਕ ਗਿਣਤੀ ਹੁੰਦੀ ਹੈ ਕਿਤੇ?
ਹੂੰ।
ਐਡੀ ਕਿੱਡੀ ਇਲੈਕਸ਼ਨ ਹੈ।
ਹੂੰ।
ਹਾਂਜੀ, ਦੋ ਦੋ ਚਾਰ ਚਾਰ ਪਿੰਡਾਂ ਦੀ ਗਿਣਤੀ ਨਹੀਂ ਉਹਨਾਂ ਤੋਂ ਹੋਈ।
ਹੂੰ।
ਕੁਝ ਹਰਾਤੀਆਂ, ਕੁਝ ਧੱਕਾ ਕਰ ਗਏ, ਕਿਸੇ ਦੇ ਕਾਗਜ਼ ਰਿਜੈਕਟ ਕਰਾਤੇ।
ਹੂੰ।
ਕੁਝ ਅਫਸਰ ਵਧੀਆ ਵੀ, ਇਮਾਨਦਾਰ ਵੀ ਨੇ।
ਹੂੰ।
ਮੈਂ ਐਸਡੀਐਮ ਬਸੀ ਪਠਾਣਾ ਦੀ ਗੱਲ ਕਰਦਾ, ਉਹਨੇ ਬੁਲਾ ਕੇ ਸਪੈਸ਼ਲ ਕਿਹਾ ਵੀ ਕਾਗਜ਼ ਘੱਟ ਹੈ ਤਾਂ ਲਾ ਦਿਓ, ਬਾਕੀਆਂ ਨੂੰ ਨਹੀਂ ਪਤਾ।
ਹੂੰ। ਹੂੰ।
ਬਾਕੀਆਂ ਨੂੰ ਨਹੀਂ ਪਤਾ, ਲੜਨਾ ਕਿਸ ਦਾ ਅਧਿਕਾਰ ਹੈ, ਸੰਵਿਧਾਨਕ ਹੱਕ ਹੈ ਸਭ ਦਾ, ਇਹ ਰੋਕ ਸਕਦੇ ਲੜਨ ਤੋਂ, ਪਰ ਇਹਨਾਂ ਨੇ ਪੂਰਾ ਧੱਕਾ ਕੀਤਾ,
ਹੂੰ। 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 ਹੂੰ।
ਪੂਰਾ ਧੱਕਾ ਕੀਤਾ, ਫਿਰ ਵੀ ਅਸੀਂ ਜਿੱਤੇ ਹਾਂ ਔਰ ਕੁਝ ਸੀਟਾਂ ਅਸੀਂ ਜਿੱਤਦੇ ਜਿੱਤੇ ਰਹਿ ਗਏ, ਕੋਈ ਗੱਲ ਨਹੀਂ, ਸਾਡੇ ਬੰਦੇ ਜਿੱਤੇ, ਲੜੇ ਵੀ ਹੈ।
ਹੂੰ।
ਘਬਰਾਓ ਨਾ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਘਬਰਾਵੇ ਨਾ, ਕਾਂਗਰਸ ਘਬਰਾਓ ਨਾ, ਕਾਂਗਰਸ ਵਾਲਿਓ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨੀ ਹੈ।
ਕਾਂਗਰਸ ਵਾਲੇ ਕਹਿੰਦੇ ਮਨਰੇਗਾ ਸਕੀਮ ਤਾਂ ਕਾਂਗਰਸ ਲੈ ਕੇ ਆਈ ਹੈ ਕਹਿੰਦੇ।
ਕਿਹੜੀ?
ਕਾਂਗਰਸ ਵਾਲੇ ਕਹਿ ਰਹੇ।
ਕੀਤਾ ਕੀ ਇਹਨਾਂ ਨੇ?
ਹੂੰ ਹੂੰ
ਕੀਤਾ ਕੀ ਆ ਪੁੱਛੋ। ਤੀਹ ਚਾਲੀ ਰੁਪਏ ਪੰਜਾਹ ਰੁਪਏ ਦਿਹਾੜੀ ਹੋਣੀ ਆ ਉਦੋਂ, ਅੱਜ ਚਾਰ ਸੌ ਹੈ।
ਹੂੰ ਹੂੰ
ਇੱਕ ਸੌ ਪੱਚੀ ਦਿਨ ਨੇ ਗਰੰਟੀ ਚ, ਗਰੰਟੀ ਨਾਲ ਹੀ ਪੈਸਾ ਮਿਲ ਰਿਹਾ।
ਹੂੰ ਹੂੰ ਬਾਜਵਾ ਸਾਹਿਬ ਤਾਂ ਇਹ ਵੀ ਕਹਿ ਰਹੇ ਨੇ ਕਿ ਵੀ ਦਿੱਲੀ ਜਾ ਕੇ ਹੁਣ ਧਰਨਾ ਲਾਓ, ਕਹਿੰਦੇ ਅਸੀਂ ਐਵੇਂ ਥੋੜੀ ਨਾ ਗਰੀਬਾਂ ਦਾ ਹੱਕ ਖੋਣ ਦੇਵਾਂਗੇ।
ਠੀਕ ਹੈ, ਬਾਜਵਾ ਸਾਹਿਬ ਦੀ ਗੱਲ, ਲਾ ਲੈਣ ਧਰਨਾ ਜਾ ਕੇ।
ਹੂੰ
ਕਿਹਦੇ ਖਿਲਾਫ ਲਾਉਣਗੇ ਧਰਨਾ?
ਹੂੰ ਹੂੰ
ਅਸੀਂ ਕੋਈ ਗਲਤ ਕੰਮ ਕਰ ਰਹੇ ਅਸੀਂ ਇਹਨਾਂ ਨੂੰ ਖੁੱਲ੍ਹੇ ਛੁੱਟੀਆਂ ਦੇ ਦਈਏ ਵੀ ਲੁੱਟ ਲਓ ਪੰਜਾਬ ਨੂੰ, ਵੀ ਪੰਜਾਬ ਦਾ ਪੈਸਾ ਲੁੱਟ ਲਓ, ਭਾਵੇਂ ਮਾਈਨਿੰਗ ਚ ਹੋਵੇ, ਜੋ ਸੈਂਟਰ ਦਾ ਪੈਸਾ ਜਿਹੜੀਆਂ ਗ੍ਰਾਂਟਾਂ ਆ ਰਹੇ ਲੁੱਟ ਲਓ, ਇਹ ਖੁੱਲ੍ਹੀਆਂ ਛੁੱਟੀਆਂ ਦੇ ਦਈਏ ਫੇਰ ਠੀਕ ਹੈ, ਫਿਰ ਮੋਦੀ ਸਰਕਾਰ ਠੀਕ ਹੈ।
ਹੂੰ ਹੂੰ ਹੂੰ
ਬਿਲਕੁਲ ਨਹੀਂ ਹੋਣਾ। ਇੱਕ ਦਿਨ ਲਾਓ, ਦੋ ਦਿਨ ਲਾਓ, ਮਹੀਨਾ ਲਾਓ, ਸਾਲ ਲਾਓ ਧਰਨੇ, ਕੁਛ ਨਹੀਂ ਬਣਨਾ।
ਹੂੰ
ਇਹ ਮੋਦੀ ਜੀ ਹੈ, ਕੰਮ 'ਚ ਵਿਸ਼ਵਾਸ ਰੱਖਦੇ ਹਾਂ ਅਸੀਂ, ਗਲਤ ਕੰਮ ਅਸੀਂ ਕਰਦੇ ਨਹੀਂ।
ਹੂੰ ਹੂੰ
ਲੋਕਾਂ ਦਾ ਪੈਸਾ ਅਸੀਂ ਕਿਉਂ ਖਾਣ ਦਈਏ ਭਾਈ?
ਹੂੰ
ਲੋਕਾਂ ਦਾ ਪੈਸਾ ਹੈ, ਲੋਕਾਂ 'ਚ ਲੱਗਾ।
ਫਿਰ ਘੁੰਮ ਘੁਮਾ ਕੇ ਗੱਲ ਬੀਜੇਪੀ ਤੇ ਕਿਉਂ ਆ ਜਾਂਦੀ ਹੈ? ਚਾਹੇ ਆਮ ਆਦਮੀ ਪਾਰਟੀ ਵਾਲੇ ਨੇ, ਚਾਹੇ ਅਕਾਲੀ ਦਲ ਵਾਲੇ।
ਮੁੱਦਾ ਹੈ ਨਹੀਂ ਕੋਈ।
ਹਾਂ ਜੀ।
ਮੁੱਦਾ ਲੈਸ ਹੈ। ਕਿਹੜਾ ਮੁੱਦਾ ਇਹਨਾਂ ਨੇ?
ਹੂੰ
ਸਿੱਖਾਂ ਲਈ ਕੰਮ ਨਰਿੰਦਰ ਮੋਦੀ ਜੀ ਕਰ ਰਹੇ।
ਹੂੰ
ਐਸੀ ਸਮਾਜ ਲਈ ਕੰਮ ਨਰਿੰਦਰ ਮੋਦੀ ਜੀ ਕਰ ਰਹੇ।
ਹੂੰ
ਕਿਸਾਨਾਂ ਦੇ ਲਈ ਕੰਮ ਨਰਿੰਦਰ ਮੋਦੀ ਜੀ ਕਰ ਰਹੇ।
ਹੂੰ
ਇਹਨੂੰ ਮਿਰਚਾਂ ਲੱਗਦੀਆਂ ਨੇ ਵੀ ਸਾਰਾ ਕੁਝ ਇਹੀ ਸਾਂਭ ਕੇ ਬੈਠੇ ਨੇ ਵੀ ਅਸੀਂ ਕਿੱਥੇ ਜਾਵਾਂਗੇ, ਸਾਡੇ ਕੋਲ ਮੁੱਦਾ ਹੀ ਨਹੀਂ।
ਹੂੰ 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 ਹੂੰ
ਮੋਦੀ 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 ਇਹੀ ਕੰਮ ਕਰੀ ਜਾਂਦਾ ਸਾਰਾ ਦਿਨ, ਹੋਰ ਇਹਨਾਂ ਨੂੰ ਕੰਮੇ ਨਹੀਂ ਕੋਈ।
ਹੂੰ ਹੂੰ
ਵੀ ਭਾਜਪਾ ਨੂੰ ਘੇਰੋ ਬਈ ਯਾਰ, ਭਾਜਪਾ ਕਿਤੇ ਆ ਗਈ ਨਾ, ਵੀਹ ਸਾਲ ਨਹੀਂ ਜਾਂਦੀ।
ਹੂੰ ਹੂੰ ਇਹ ਡਰ ਹੈ?
ਇਹੀ ਮੀਟਿੰਗਾਂ ਕਰੀ ਜਾਂਦੇ ਨੇ। ਗਠਬੰਧਨ ਪੂਰਾ ਡਰ ਹੈ।
ਹੂੰ
ਇੰਡੀ ਗਠਬੰਧਨ ਦਾ ਮਤਲਬ ਇਹੀ ਹੈ, ਇਹ ਇਕੱਠੇ ਹੋ ਕੇ ਤੇ ਮੀਟਿੰਗਾਂ ਕਰਦੇ ਨੇ।
ਹੂੰ ਹੂੰ
ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਉਹ ਕੰਮ ਹੈ ਇਹਨਾਂ ਕੋਲ ਵੀ ਲੁੱਟ ਲੋ ਤੇ ਉੱਪਰ ਇਕੱਠੇ ਹੋ ਕੇ ਸਾਰੇ ਮੀਟਿੰਗਾਂ ਪਲੈਨਿੰਗ ਕਰਦੇ ਨੇ।
ਹੂੰ ਹੂੰ ਹੂੰ
ਇੰਡੀ ਗਠਬੰਧਨ ਵਾਲਿਆਂ ਦੀ ਗੱਲ ਕਰਦਾ ਮੈਂ ਤੁਹਾਨੂੰ। ਇਹ ਜਾ ਕੇ ਮੀਟਿੰਗਾਂ ਕਰਦੇ ਨੇ ਉੱਪਰ ਵੀ ਕਿਵੇਂ ਲੁੱਟੀ ਅੱਜ, ਕਿਵੇਂ ਕਰੀਏ, ਮੋਦੀ ਜੀ ਨੂੰ ਕਿਵੇਂ ਘੇਰੀਏ, ਕਿਵੇਂ ਇਹਨਾਂ ਨੂੰ ਡੀਮੋਰਲਾਈਜ਼ ਕਰੀਏ ਇਹਨਾਂ ਦੇ ਵਰਕਰਸ ਨੂੰ।
ਹੂੰ
ਹੁਣ ਨਹੀਂ ਹੋਣੇ, ਹੁਣ ਨਹੀਂ ਹੋਣੇ।
ਹੂੰ
ਕੱਲੇ ਕੱਲੇ ਪਿੰਡ ਦੇ ਵਿੱਚ ਵੀਹ ਵੀਹ ਪੰਜਾਹ ਪੰਜਾਹ ਬੰਦੇ ਬੈਠੇ ਮੋਦੀ ਜੀ ਦੇ, ਕਿੱਥੇ ਘੇਰ ਲੋਗੇ? ਕੱਲਾ ਕੱਲਾ ਬੰਦਾ ਮੋਦੀ ਹੈ।
ਹੂੰ
ਜਿਸ ਦਿਨ ਸਰਕਾਰ ਬਣ ਗਈ, ਅੱਜ ਮੈਂ ਥੋੜੇ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ, ਵੀਹ ਸਾਲ ਇਹ ਜਿਹੜੇ ਹੈਗੇ ਨਾ ਮਾੜੇ ਮੋਟੇ, ਤੁਸੀਂ ਬਾਜਵਾ ਸਾਹਿਬ ਦੀ ਗੱਲ ਕਰੀ, ਸਤਿਕਾਰਯੋਗ ਆ ਸਾਡੇ, ਵਿਚਾਰੇ ਬੁੜੇ ਬੜੇ ਹੋ ਜਾਣੇ ਨੇ।
ਹੂੰ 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 ਹੂੰ
ਆ ਜਿਹੜੇ ਵੜਿੰਗੀ ਵੀ ਹੈ, ਇਹ ਵੀ ਵਿਚਾਰਾ ਬੁੜਾ ਹੋ ਜਾਣਾ। ਉਹਨਾਂ ਵੀਹ ਸਾਲ ਦੀ ਗੱਲ ਕਰਦਾ, ਇੱਕ ਵਾਰ ਸਰਕਾਰ ਬਣ ਗਈ, ਕਿਹੜੀ ਸਟੇਟ ਨਹੀਂ ਉੱਥੇ?
ਹੂੰ
ਰਾਜਸਥਾਨ ਤੀਜੀ ਚੌਥੀ ਵਾਰ, ਮੱਧ ਪ੍ਰਦੇਸ਼ ਚੌਥੀ ਵਾਰ, ਗੁਜਰਾਤ ਨੌ ਸੱਤ ਅੱਠ ਵਾਰ।
ਹੂੰ। ਹੂੰ। ਹੂੰ
ਠੀਕ ਹੈ ਜੀ।
ਆ ਦਿੱਲੀ ਹੁਣ ਬਣ ਗਈ, ਹੁਣ ਨਹੀਂ ਹਿੱਲਦੇ।
ਨਾਲੇ ਪੰਜਾਬ 'ਚ ਤਾਂ ਕਹਿੰਦੇ ਬੀਜੇਪੀ ਆ ਹੀ ਨਹੀਂ ਸਕਦੀ ਹੈਗੀ।
ਹਾਂ, ਕੋਈ ਗੱਲ ਨਹੀਂ, ਇਹ ਕਹੀ ਜਾਣ, ਇਹ ਕਹੀ ਜਾਣ।
ਹੂੰ
ਮੈਂ ਤੁਹਾਨੂੰ ਵੋਟ ਸ਼ੇਅਰ ਦੱਸਤਾ ਗਿਆ ਵੀ ਛੇ ਤੋਂ ਵੱਧ ਕੇ ਅਠਾਰਾਂ, ਅਠਾਰਾਂ ਤੋਂ ਹੁਣ ਫੇਰ ਵੱਧ ਗਿਆ।
ਹੂੰ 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 ਹੂੰ
ਇਹ ਕਹੀ ਜਾਣ, ਅਸੀਂ ਤਾਂ ਲਵੇ ਤਵੇ ਆ ਜਿੱਤਦੇ। ਇਹ ਜੋ ਮਰਜ਼ੀ ਕਹੀ ਜਾਣ, ਸਾਡੇ ਬਰਾਬਰ 'ਚ ਸੀਟਾਂ ਆ ਗਈਆਂ, ਅਸੀਂ ਜਿੱਤ ਗਏ।
ਹੂੰ
ਫੇਰ ਇਹ ਆਪਣਾ ਆਰਾਮ ਕਰਨ, ਸਰਾਣੇ ਬਾਂਹ ਦੇ ਕੇ ਪੈ ਜਾਣ।
ਹੂੰ
ਜਿੰਨੇ ਘਪਲੇ ਕਰੇ ਨੇ ਉਹਨਾਂ ਨੂੰ ਅੱਗੇ ਕਰਕੇ ਲਵਾਂਗੇ, ਦੇਖਾਂਗੇ ਉਹਨਾਂ ਦਾ ਹਿਸਾਬ ਕਿਤਾਬ ਜੋ ਉਹਨਾਂ ਨੇ ਕੀਤਾ।
ਹੂੰ ਹੂੰ
ਤੇ ਜਿਹੜੇ ਵਿਚਾਰੇ ਮਾੜੇ ਮੋਟੇ ਰਾਜਨੀਤੀ ਕਰਦੇ ਨੇ, ਉਹਨਾਂ ਦੀ ਉਮਰ ਪੂਰੀ ਹੋ ਜਾਣੀ ਹੈ, ਸੌ ਸੌ ਸਾਲ ਦੇ, ਅੱਸੀ ਨੱਬੇ ਨੱਬੇ ਸਾਲ ਦੇ ਹੋ ਜਾਣੇ ਨੇ, ਹੱਥ ਕੰਬਣ ਲੱਗ ਜਾਣੇ ਨੇ।
ਹੂੰ ਹੂੰ ਹੂੰ
ਉਹਨਾਂ ਤੋਂ ਕਿੱਥੇ ਹੋਣੇ ਪੋਲਿਟਿਕਸ? ਵੀਹ ਸਾਲ ਦੀ ਗਰੰਟੀ ਹੈ।
ਹੂੰ
ਭਾਜਪਾ ਵੀਹ ਸਾਲ ਨਹੀਂ ਪੰਜਾਬ ਚੋਂ ਹਿੱਲਦੀ।
ਹੂੰ
ਕੰਮ ਇੰਨੇ ਕਰਨੇ ਨੇ ਅਸੀਂ, ਅਸੀਂ ਕਿਹੜਾ ਕੋਈ ਧੱਕਾ ਕਰਨਾ, ਇੰਨੇ ਕੰਮ ਕਰਨੇ ਨੇ।
ਹੂੰ ਹੂੰ ਮਤਲਬ ਦੋ ਹਜ਼ਾਰ ਸਤਾਈ ਦੇ ਵਿੱਚ ਗ੍ਰਾਫ ਉੱਪਰ ਜਾਏਗਾ।
ਉੱਪਰ ਜਾਏਗਾ ਨਹੀਂ, ਸਰਕਾਰ ਬਣੇਗੀ।
ਹੂੰ ਦੇਖੋ, ਆਮ ਆਦਮੀ ਪਾਰਟੀ ਵੀ ਇਹੀ ਗੱਲ ਕਹਿੰਦੀ ਹੈ ਕਿ ਅਸੀਂ ਵੀ ਰਿਪੀਟ ਮਾਰਾਂਗੇ, ਉਧਰੋਂ ਅਕਾਲੀ ਦਲ ਵੀ ਇਹੀ ਗੱਲ ਕਹਿ ਰਹੀ ਹੈ ਕਿ ਵੀ ਸਾਡੇ ਵੀ ਇਹ ਪਾਰਟੀ ਆ ਰਹੀ, ਉਧਰ ਕਾਂਗਰਸ ਵਾਲੇ ਵੀ ਇਹੀ ਗੱਲ ਬੋਲ ਰਹੇ ਨੇ ਕਿ ਵੀ ਸਾਡੀ ਸਰਕਾਰ ਬਣੂਗੀ।
ਗ੍ਰਾਫ ਤਾਂ ਵਧ ਲਿਆ ਨਾ।
ਹੁਣ ਬੀਜੇਪੀ ਕਿਵੇਂ ਕਹਿ ਦਾਅਵਾ ਕਿਵੇਂ ਕਰ ਸਕਦੀ?
ਦੇਖੋ, ਗੱਲ ਪਤਾ ਕੀ ਹੈ, ਸੁਪਨਾ ਲੈਣਾ ਕੋਈ ਮਾੜੀ ਗੱਲ ਹੈ?
ਹੂੰ ਹੂੰ ਹੂੰ
ਇਹ ਲਈ ਜਾਣ ਸੁਪਨੇ, ਇਹ ਸੁਪਨੇ ਲਈ ਜਾਣ, ਅਸੀਂ ਕੰਮ ਕਰਦੇ ਹਾਂ। ਮੈਂ ਤੁਹਾਨੂੰ ਦੱਸਦਾ ਰਿਹਾ, ਅਸੀਂ ਕੰਮ 'ਚ ਵਿਸ਼ਵਾਸ ਕਰਦੇ ਹਾਂ।
ਹੂੰ
ਕੇਂਦਰ 'ਚ ਸਾਡੀ ਸਰਕਾਰ ਬੈਠੀ ਹੈ, ਅਸੀਂ ਕੰਮ ਕਰਕੇ ਦੇ ਰਹੇ
ਹੂੰ ਉਧਰ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇਹ ਗੱਲ ਬੋਲ ਰਹੇ ਨੇ ਕਿ ਜਿੰਨਾ ਕੰਮ ਅਸੀਂ ਕਰ ਲਿਆ ਉਹਨਾਂ ਦਾ ਕਿਸੇ ਨੇ ਵੀ ਨਹੀਂ ਕਰਿਆ ਹੈਗਾ।
ਸੱਚੀ ਗੱਲ ਦੱਸਿਓ, ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੈਠੇ ਹਾਂ, ਕਿਹੜੀ ਸੜਕ ਹੈ ਉਹ ਪਿੰਡਾਂ ਦੇ ਵਿੱਚ ਜਿਹੜੀਆਂ ਸੜਕਾਂ ਬਣੀਆਂ ਹੋਈਆਂ ਨੇ?
ਹੂੰ ਹੂੰ
ਉਹ ਲੋਕਾਂ ਨੇ ਮਿੱਟੀ ਆਪ ਪਾਈ ਹੈ।
ਹੂੰ
ਪੈਚ ਜਿਹੜਾ ਕਿ ਕਹਿੰਦੇ ਪੈਚ ਵਰਕ ਵੀ ਕਰਾਵਾਂਗੇ, ਉਹ ਵੀ ਨਹੀਂ ਹੋਇਆ।
ਹੂੰ
ਮਿੱਟੀ ਲੋਕਾਂ ਨੇ ਆਪ ਪਾਈ ਹੈ, ਆਪ।
ਹੂੰ
ਇੱਕ ਮੈਂ ਨਾਮ ਨਹੀਂ ਲੈਣਾ, ਸਾਡੇ ਹਲਕੇ ਦੀ ਗੱਲ ਕਰਦਾ, ਬਸੀ ਪਠਾਣਾ ਦੀ।
ਹੂੰ
ਇੱਕ ਝਾੜੂ ਚ ਰਲਿਆ ਹੋਇਆ ਬੰਦਾ ਹੈ, ਆਪਣੇ ਆਪ ਲੀਡਰ ਆ ਉਹ ਵੀ, ਕੋਈ ਗੱਲ ਨਹੀਂ, ਉਹ ਆਪ ਮਿੱਟੀ ਪਾ ਰਿਹਾ।
ਹੂੰ ਹੂੰ
ਦੱਸ, ਤੁਹਾਡੀ ਸਰਕਾਰ ਹੈ, ਹੈ ਤੂੰ ਡਰਾਮਾ ਕਰ ਰਹੇ ਹੋ ਲੋਕਾਂ ਨਾਲ, ਲੋਕ ਜਾਣਦੇ ਨਹੀਂ।
ਹੂੰ ਹੂੰ
ਮਿੱਟੀ ਪਾ ਰਹੇ ਹੋ ਕਈ ਲੈ ਕੇ ਤੁਸੀਂ ਆਪ ਡਰਾਮਾ ਕਰਨ ਦੇ ਲਈ।
ਹੂੰ
ਇਹ ਤਾਂ ਆਪੋਜੀਸ਼ਨ ਵਾਲੇ ਕਰ ਸਕਦੇ, ਮੈਂ ਚੰਗਾ ਲੱਗਦਾ ਮਿੱਟੀ ਪਾਤੀ ਯਾਰ ਮੈਂ ਆਪਣੇ ਕੋਲੋਂ।
ਹੂੰ ਹੂੰ ਹੂੰ
ਤੁਹਾਡੀ ਤਾਂ ਸਰਕਾਰ ਹੈ ਬਈ, ਪਾਰਲੀਮੈਂਟ ਦੀ ਤੁਸੀਂ ਚੋਣ ਲੜੇ ਹੋਏ ਹੋ ਤੇ ਡਰਾਮਾ ਕਰ ਮਿੱਟੀ ਪਾਉਣ ਦਾ।
ਹੂੰ ਤੇ ਨਾਮ ਦਾ ਵੀ ਜ਼ਿਕਰ ਕਰੋ ਨਾ।
ਨਹੀਂ, ਨਾਮ ਚਲੋ ਪਤਾ ਹੀ ਹੈ ਸਾਰਿਆਂ ਨੂੰ ਕੌਣ ਲੜਿਆ।
ਹੂੰ ਰੁਪਿੰਦਰ ਸਿੰਘ ਹੈਪੀ।
ਨਹੀਂ, ਕੌਣ ਲੜਿਆ, ਐਮਪੀ ਕੌਣ ਲੜਿਆ ਹੈ ਝਾੜੂ ਤੋਂ, ਪਤਾ ਹੀ ਹੈ ਸਾਰਿਆਂ ਨੂੰ।
ਹਾਂ ਹੂੰ
ਠੀਕ ਹੈ, ਉਹ ਮਿੱਟੀ ਪਾ ਰਹੇ ਨੇ, ਮੈਂ ਤਾਂ ਹੱਸ ਰਿਹਾ ਉੱਤੇ ਦੇਖ ਕੇ।
ਹੂੰ ਹੂੰ
ਏਡੀ ਡਰਾਮੇਬਾਜ਼ੀ, ਲਿਫਾਫੇਬਾਜ਼ੀ, ਲਿਫਾਫੇ ਹੀ ਨੇ ਬਸ।
ਹੂੰ
ਕੋਈ ਸੁਣਦਾ ਵਿਚਾਰਿਆਂ ਦੀ ਤਾਂ ਹੀ, ਪੈਸਾ ਹੋਊਗਾ ਤਾਂ ਹੀ ਹੈ।
ਹੂੰ
ਪੈਸਾ ਸਾਰਾ ਵਿਚਾਰੇ ਬੋਰਡਾਂ ਤੇ ਲਾ ਰਹੇ ਨੇ।
ਹੂੰ
ਭਗਵੰਤ ਮਾਨ ਜੀ ਸਾਰਾ ਪੈਸਾ ਬੋਰਡਾਂ ਤੇ, ਕੋਈ ਜਾਣਦਾ ਨਹੀਂ ਮੁੱਖ ਮੰਤਰੀ ਨੂੰ।
ਹੂੰ ਹੂੰ
ਯਾਰ ਮੁੱਖ ਮੰਤਰੀ ਹੋਵੇ, ਉਹਨੂੰ ਕੋਈ ਜਾਣੇ ਨਾ।
ਹੂੰ
ਮੈਂ ਤਾਂ ਬੜੇ ਆਪਣੀ ਐਡਵਰਟਾਈਜ਼ਮੈਂਟ ਕਰ ਰਹੇ ਨੇ ਫੋਟੋਆਂ ਲਾ ਕੇ, ਹੋਰ ਕੋਈ ਹੈ ਹੀ ਨਹੀਂ, ਇਕੱਲੇ ਭਗਵੰਤ ਮਾਨ ਜੀ ਦੀ ਫੋਟੋ।
ਮੈਂ ਇੱਥੋਂ ਪੁਲ ਦੇ ਉੱਪਰੋਂ ਦੀ ਜਿਹੜੇ ਫਲੈਕਸ ਲਾਏ ਨੇ, ਕੋਈ ਉਹਨਾਂ ਨੇ ਜਿਹੜਾ ਪੋਲ ਹੈ ਛੱਡਿਆ ਨਹੀਂ, ਕੋਈ ਪੋਲ ਵੀ।
ਬਿਲਕੁਲ, ਹੂੰ।
ਔਰ ਸਾਰੇ ਪੋਲਾਂ ਤੇ ਲੋਕਾਂ ਨੇ ਸ਼ਹੀਦਾਂ ਦੀ ਫੋਟੋ ਛੱਡਤੀ, ਭਗਵੰਤ ਮਾਨ ਦੀ ਪਾਰਟੀ ਸਾਰਿਆਂ ਦੀ ਹੋਈ, ਸਾਰੇ ਪੋਲਾਂ ਦੇ ਫੋਟੋ ਪਾੜੀ।
ਹੂੰ,
ਲੋਕਾਂ 'ਚ ਨਫ਼ਰਤ ਹੈ, ਲੋਕਾਂ 'ਚ ਜ਼ਹਿਰ ਭਰਿਆ।
ਹੂੰ,
ਕਹਿੰਦੇ ਸਰਕਾਰ ਬਣਾਵਾਂਗੇ, ਜ਼ਮਾਨਤਾਂ ਜ਼ਬਤ ਹੋ ਜਾਣਗੇ, ਜ਼ਮਾਨਤਾਂ।
ਕਹਿੰਦੇ ਲੋਕ ਤਾਂ ਪਿਆਰ ਕਰਦੇ ਨੇ,
ਇਹ ਸਰਕਾਰ ਦੀ ਗੱਲ ਕਰਦੇ ਨੇ, ਜ਼ਮਾਨਤਾਂ ਜ਼ਬਤ ਨਾ ਹੋਈਆਂ ਜੋ ਮਰਜ਼ੀ ਕਹਿ ਦੇ।
ਹੂੰ, ਹੂੰ।
ਪਿੰਡਾਂ 'ਚ ਨਹੀਂ ਵੜਨਾ ਜਦੋਂ ਚੋਣ ਜਾਬਤਾ ਲੱਗ ਗਿਆ ਲੋਕਾਂ ਨੇ ਇਹਨਾਂ ਨੂੰ।
ਹੂੰ।
ਇਹ ਜੋ ਮਰਜ਼ੀ ਡਰਾਮਾ ਕਰੀ ਜਾਣ, ਪਿੰਡਾਂ 'ਚ ਭਾਰਤੀ ਜਨਤਾ ਪਾਰਟੀ ਜਾਏਗੀ ਔਰ ਸਰਕਾਰ ਬਣਾਏਗੀ।
ਹੂੰ, ਹੂੰ
ਲੋਕਾਂ ਨੇ ਆਪ ਮੁਹਾਰੇ ਚੱਲ ਕੇ ਵੋਟਾਂ ਪਾਉਣੀਆਂ, ਆਪ ਖਰਚਾ ਕਰਕੇ, ਆਪੇ ਖਰਚਾ ਕਰਨਗੇ।
ਹੂੰ,
ਜਿਵੇਂ ਕਾਫੀ ਵਾਲੀ ਤੁਹਾਨੂੰ ਮੈਂ ਗੱਲ ਦੱਸੀ, ਉਸ ਤਰ੍ਹਾਂ ਜਾ ਕੇ ਕੱਲ ਖਰਚਾ ਕਰਨਗੇ, ਸਰਕਾਰ ਬਣਾਉਣਗੇ।
ਹੂੰ,
ਔਰ ਜਿੱਦਣ ਸਰਕਾਰ ਬਣ ਗਈ, ਐਮਐਸਪੀ ਦੀ ਗਰੰਟੀ ਵੀ ਹੋਏਗੀ, ਭੈਣਾਂ ਨੂੰ ਸਨਮਾਨ ਵੀ ਮਿਲੇਗਾ ਜਿਹੜਾ ਪੱਚੀ ਸੌ ਰੁਪਏ ਮਿਲ ਰਿਹਾ ਦਿੱਲੀ ਦੇ ਵਿੱਚ, ਸੌਰੀ ਹਰਿਆਣੇ ਦੇ ਵਿੱਚ, ਲਾਡਲੀ ਬਹਿਣਾ ਯੋਜਨਾ ਤਹਿਤ ਇੱਕੀ ਸੌ ਰੁਪਏ ਸਨਮਾਨ ਮਿਲ ਰਿਹਾ ਦਿੱਲੀ ਦੇ ਵਿੱਚ।
ਹੂੰ, ਹੂੰ, ਹੂੰ।
ਸਾਰਾ ਕੁਝ ਅਸੀਂ ਕਰਕੇ ਦਵਾਂਗੇ। ਇਹ ਕਹਿੰਦੇ ਬੰਦ ਕਰਨੀ ਮਨਰੇਗਾ, ਅਸੀਂ ਇੱਕ ਸੌ ਪੱਚੀ ਦਿਨ ਕਿਉਂ ਦਿੰਦੇ ਜੇ ਬੰਦ ਕਰਨੀ ਹੁੰਦੀ ਬਾਈ?
ਹੂੰ, ਹੂੰ।
ਅਸਾਂ ਕਹਿੰਦੇ ਸਾਡੇ ਪੈਸੇ ਖਰਚ ਹੋਣਾ, ਅਸੀਂ ਨਹੀਂ ਕਰਨਾ, ਅਸੀਂ ਨੱਬੇ ਦਿਨ ਰੁਜ਼ਗਾਰ ਦੇਵਾਂਗੇ, ਅਸੀਂ ਗਰੰਟੀ ਦੇ ਨਾਲ ਦੇ ਰਹੇ ਹਾਂ, ਕਾਨੂੰਨ ਬਣਾ ਕੇ।
ਹੂੰ,
ਯਾਰ ਇਸ ਤੋਂ ਉੱਪਰ ਕੀ ਗੱਲ ਹੈ ਦੱਸੋ ਬਾਈ?
ਹੂੰ।
ਝੂਠੀ ਸਿਆਸਤ ਨਾ ਕਰੋ, ਲੋਕਾਂ ਨੇ ਤੁਹਾਡੇ ਉੱਪਰ ਯਕੀਨ ਨਹੀਂ ਕਰਨਾ, ਮੈਂ ਤੁਹਾਨੂੰ ਦੱਸ ਰਿਹਾ।
ਹੂੰ,
ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ।
ਹੂੰ। ਮੇਰਾ ਆਖਰੀ ਸਵਾਲ ਜੀ, ਦੋ ਬਲਾਕ ਸੰਮਤੀਆਂ ਜਿੱਤ ਲਈਆਂ, ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਐਮਐਲਏ ਦੀ ਚੋਣ ਲੜੋਗੇ ਜੀ?
ਦੇਖੋ ਗੱਲ ਇਹ ਹੈ, ਭਾਰਤੀ ਜਨਤਾ ਪਾਰਟੀ ਉਹ ਪਾਰਟੀ ਹੈ ਜਿਹੜੀ ਵਰਕਰ ਨੂੰ ਮੌਕਾ ਦਿੰਦੀ ਹੈ, ਵਰਕਰ ਦੀ ਕਦਰ ਕਰਦੀ ਹੈ।
ਹੂੰ, ਹੂੰ, ਹੂੰ।
ਇਹ ਬੀਜੇਪੀ ਹੈ, ਪਿਛਲੀ ਕਤਾਰ ਚੋਂ ਚੱਕ ਕੇ ਸੀਐਮ ਬਣਾ ਦਿੰਦੇ ਨੇ।
ਹੂੰ, ਹੂੰ।
ਨਿਤਿਨ ਨਵੀਨ ਐਮਐਲਏ ਸੀ ਤੇ ਸਾਡੇ ਬਿਹਾਰ ਤੋਂ,
ਹੂੰ,
ਰਾਸ਼ਟਰੀ ਪ੍ਰਧਾਨ ਬਣਾਤਾ। ਸਭ ਤੋਂ ਵੱਡੀ ਪਾਰਟੀ ਹੈ ਵਰਲਡ ਦੀ ਭਾਰਤੀ ਜਨਤਾ ਪਾਰਟੀ, ਉਹਦਾ ਪ੍ਰਧਾਨ ਬਣਾਤਾ ਇੱਕ ਐਮਐਲਏ ਨੂੰ।
ਹੂੰ ਹੂੰ ਹੂੰ।
ਪਿੱਛੇ ਕਤਾਰ ਤੋਂ ਚੱਕ ਕੇ ਲਿਆਉਂਦੇ ਨੇ ਵੀ ਸੀਐਮ ਬਣਾਤਾ ਵੀ ਤੈਨੂੰ, ਉਹ ਪਤਾ ਨਹੀਂ ਲੱਗਦਾ ਉਹਨੂੰ। ਇਹ ਉਹ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਵਰਕਰ ਨੂੰ ਮੌਕਾ ਮਿਲਦਾ, ਜਿਹੜਾ ਵਰਕਰ ਹੈ ਗਰਾਊਂਡ ਦਾ ਉਹਨੂੰ ਮੌਕਾ ਮਿਲਦਾ।
ਹੂੰ, ਹੂੰ,
ਤੁਸੀਂ ਟਿਕਟ ਦੀ ਗੱਲ ਕਰਦੇ ਹੋ, ਇੱਥੇ ਤਾਂ ਪ੍ਰਮਾਤਮਾ ਕਿਰਪਾ ਕਰੇ, ਸੱਚੇ ਪਾਤਸ਼ਾਹ ਸਾਡੀ ਸਰਕਾਰ ਬਣੇ, ਸਾਨੂੰ ਸਾਰਾ ਕੁਝ ਆ ਜਾਣਾ ਵਿੱਚ, ਸਾਡੀ ਸਰਕਾਰ ਬਣੇ ਬਸ, ਲੋਕਾਂ ਦੇ ਆਸ਼ੀਰਵਾਦ ਨਾਲ, ਤੁਹਾਡੇ ਆਸ਼ੀਰਵਾਦ ਨਾਲ ਸਰਕਾਰ ਬਣੇ, ਸਾਰਾ ਕੁਝ ਸਾਡਾ ਆ ਜਾਣਾ।
ਹੂੰ, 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 ਹੂੰ।
ਸਾਨੂੰ ਨਹੀਂ ਸਾਰੇ ਚੀਜ਼ਾਂ ਦਾ ਸ਼ੌਂਕ ਸ਼ੌਂਕ ਹੈ।
ਹੂੰ।
ਪਾਰਟੀ ਟਿਕਟ ਦੇਵੇਗੀ, ਵੱਡੇ ਮਾਰਜਨ ਨਾਲ ਜਿੱਤ ਕੇ ਪਾਰਟੀ ਦੀ ਝੋਲੀ ਪਾ ਦੇਣੀ ਹੈ।
ਹੂੰ।
ਬੀਜੇਪੀ ਦੇ ਨਾਲ ਜਿਉਣਾ ਹੈ, ਬੀਜੇਪੀ ਨਾਲ ਮਰਨਾ ਹੈ, ਆਖਰੀ ਆਖਰੀ ਦਮ ਤੱਕ।
ਹੂੰ, ਹੂੰ।
ਸਾਡੀ ਇਹੀ ਇੱਛਾ ਹੈ ਜਦੋਂ ਮਰੀਏ ਝੰਡਾ ਬੀਜੇਪੀ ਦਾ ਉੱਪਰ ਹੋਵੇ, ਬਸ, ਇਸ ਤੋਂ ਇਲਾਵਾ ਕੁਝ ਨਹੀਂ।
ਹੂੰ, ਹੂੰ, ਹੂੰ।
ਦੇਸ਼ ਲਈ ਕੰਮ ਕਰਦਾ ਕਰਨਾ ਹੈ, ਰਾਸ਼ਟਰ ਲਈ ਕੰਮ ਕਰਨਾ ਹੈ,
ਹੂੰ,
ਮੋਦੀ ਜੀ ਦੀ ਸੋਚ ਤੇ ਪਹਿਰਾ ਦੇਣਾ ਹੈ, ਮਾਨਯ ਅਮਿਤ ਸ਼ਾਹ ਦੀ ਸੋਚ ਤੇ ਪਹਿਰਾ ਦੇਣਾ,
ਹੂੰ,
ਉਹ ਦੇ ਰਹੇ ਆ, ਦੱਬ ਕੇ ਦਵਾਂਗੇ, ਗੁਰੂ ਕਿਰਪਾ ਕਰਨ ਜਦੋਂ ਤੱਕ ਦਾ।
ਜੀ ਬਹੁਤ ਬਹੁਤ ਧੰਨਵਾਦ ਕਰਦੇ ਜੀ, ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।